ਇਸ ਕੇਸ ਜਾਂ ਇਹਨਾਂ ਘਟਨਾਵਾਂ ਦੇ ਨਾਲ ਜਿਹੜੀ ਲੜੀ ਜੁੜਦੀ ਹੈ, ਉਸ ਵਿੱਚ ਜੇਲ੍ਹ ਵਿੱਚ ਬੈਠਾ ਬੰਦ ਗੈਂਗਸਟਰ Gopi ਨੰਬੜਦਾਰ, ਉਸ ਵੱਲੋਂ ਸੱਤੇ ਨੌਸ਼ਹਿਰੇ ਦੇ ਛੋਟੇ ਭਰਾ ਸੁਖਵਿੰਦਰ ਨੋਨੀ ਨੂੰ ਰੰਗਦਾਰੀ ਦੀ ਵਸੂਲੀ ਲਈ ਭੇਜਤਾ ਜਾਂਦਾ ਹੈ। ਇਸ ਕਾਰੋਬਾਰੀ ਦੀ ਦੁਕਾਨ ਉੱਤੇ ਜਾ ਕੇ ਇੱਕ ਮੋਬਾਈਲ ਫੋਨ ਐਪ ਦੇ ਜ਼ਰੀਏ ਸੁਖਵਿੰਦਰ ਨੋਨੀ ਅਤੇ ਉਸ ਦੇ ਸਾਥੀ ਨੇ ਜੇਲ੍ਹ ਵਿੱਚ ਬੰਦ Gopi ਨੰਬੜਦਾਰ ਦੇ ਨਾਲ ਉਸ ਕਾਰੋਬਾਰੀ ਦੀ ਗੱਲ ਕਰਾਈ। ਉਗਰਾਹੀ ਕਰਨ ਅਤੇ Extortion ਵਸੂਲਣ ਦੀ ਨੀਅਤ ਅਤੇ ਮਨਸੂਬੇ ਦੇ ਨਾਲ ਇਸ ਕਾਰੋਬਾਰੀ ਦੀ ਦੁਕਾਨ ਉੱਤੇ ਪਹੁੰਚੇ ਇਹਨਾਂ ਦੋਹੇ ਨੌਜਵਾਨਾਂ, ਸੁਖਵਿੰਦਰ ਨੋਨੀ ਅਤੇ ਉਸ ਦੇ ਸਾਥੀ, ਜੋ ਕਿ Gopi ਨੰਬੜਦਾਰ ਦੇ ਨਾਲ ਇਸ ਕਾਰੋਬਾਰੀ ਦੀ ਫੋਨ ਉੱਤੇ ਗੱਲ ਕਰਵਾ ਰਹੇ ਸੀ, ਇਹਨਾਂ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇਸ ਕਾਰੋਬਾਰੀ ਨੇ ਕੁਝ ਹੋਰ ਕਾਰੋਬਾਰੀਆਂ ਦੇ ਨਾਲ ਰਲ ਕੇ ਇਹਨਾਂ ਗੈਂਗਸਟਰਾਂ ਦਾ ਪ੍ਰਬੰਧ ਕਰਨ ਜਾਂ ਇਹਨਾਂ ਨੂੰ ਘੇਰਾ ਪਾਉਣ ਦੀ ਤਿਆਰੀ ਕਰ ਰੱਖੀ ਸੀ। ਲੇਕਿਨ ਬਾਹਰ ਆਉਂਦਿਆਂ ਹੀ CCTV camera ਦੇ ਵਿੱਚ ਜੋ ਵੀਡੀਓ ਗ੍ਰੈਬ ਹੈ, ਜੋ ਤਸਵੀਰਾਂ ਕੈਪਚਰ ਹੋਈਆਂ, ਉਸ ਵਿੱਚ ਸਾਫ਼ ਦੇਖਿਆ ਗਿਆ ਕਿ ਸੁਖਵਿੰਦਰ ਨੋਨੀ ਅਤੇ ਉਸ ਦੇ ਨਾਲ ਆਏ ਇੱਕ ਹੋਰ ਸਾਥੀ ਇਸ ਦੁਕਾਨ ਦੇ ਨਾਲ ਇੱਕ ਹੋਰ ਦੁਕਾਨ ਦੇ ਵਿੱਚ ਬੈਠੇ ਕੁਝ ਕਾਰੋਬਾਰੀ ਜਾਂ ਕੁਝ ਹੋਰ ਵਿਅਕਤੀ, ਜੋ ਕਿ ਹਥਿਆਰਾਂ, ਅਸਲਿਆਂ ਦੇ ਨਾਲ ਲੈਸ ਸਨ, ਉਹਨਾਂ ਨੇ ਘੇਰਿਆ। ਇਸ ਤੋਂ ਬਾਅਦ ਇਹਨਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਸੁਖਵਿੰਦਰ ਨੋਨੀ ਅਤੇ ਉਸ ਦਾ ਸਾਥੀ ਅਲੱਗ-ਅਲੱਗ ਦਿਸ਼ਾਵਾਂ ਵੱਲ ਭੱਜ ਜਾਂਦੇ ਨੇ। ਹੁਣ ਦੱਸਿਆ ਇਹ ਜਾਂਦਾ ਹੈ ਕਿ ਇੱਥੋਂ ਫਰਾਰ ਹੋਣ ਤੋਂ ਬਾਅਦ ਸੁਖਵਿੰਦਰ ਨੋਨੀ ਦਾ ਪਿੱਛਾ ਕੁਝ ਸੌ ਮੀਟਰ ਤੱਕ ਇਹਨਾਂ ਕਾਰੋਬਾਰੀਆਂ ਦੇ ਨਾਲ ਦੇ ਕੁਝ ਹਥਿਆਰਬੰਦ ਵਿਅਕਤੀਆਂ ਨੇ ਕੀਤਾ। ਇਹਨਾਂ ਨੇ ਤਕਰੀਬਨ 400-500 ਮੀਟਰ ਜਿੱਥੇ ਤੱਕ ਸੁਖਵਿੰਦਰ ਨੋਨੀ ਭੱਜਿਆ ਗਿਆ, ਉਸ ਸਮੇਂ ਜਾਂ ਉਸ ਸਪੌਟ ਤੱਕ ਉਸ ਦਾ ਪਿੱਛਾ ਕੀਤਾ, ਜਿਸ ਤੋਂ ਬਾਅਦ ਕਿ ਇੱਕ ਰਾਈਫਲ ਦੇ ਨਾਲ ਗੋਲੀ ਮਾਰ ਕੇ ਸੁਖਵਿੰਦਰ ਨੋਨੀ ਨੂੰ ਢੇਰ ਕਰਤਾ ਗਿਆ। ਦੂਸਰਾ ਜਿਹੜਾ ਵਿਅਕਤੀ ਸੀ, ਉਹ ਇੱਕ ਅਲੱਗ ਦਿਸ਼ਾ ਵੱਲ ਭੱਜ ਜਾਂਦਾ ਹੈ। ਸੁਖਵਿੰਦਰ ਨੋਨੀ ਕਬੱਡੀ ਦਾ ਇੱਕ ਨੌਜਵਾਨ ਖਿਡਾਰੀ, ਜਿਸ ਦਾ ਵਿਆਹ ਵੀ ਕੁਝ ਹੀ ਮਹੀਨੇ ਪਹਿਲਾਂ ਹੋਇਆ ਸੀ, ਉਸ ਦੀ ਹੱਤਿਆ ਹੋ ਜਾਂਦੀ ਹੈ। ਹੁਣ ਇਸ ਘਟਨਾ ਜਿਸ ਵਿੱਚ ਸੁਖਵਿੰਦਰ ਦੀ ਮੌਤ ਹੋ ਚੁੱਕੀ ਸੀ, ਜੋ ਕਿ ਰਿਸ਼ਤੇ ਵਿੱਚ ਸੱਤੇ ਨੌਸ਼ਹਿਰੇ ਗੈਂਗਸਟਰ ਦਾ ਭਰਾ ਸੀ, ਇਹ ਪੂਰੀ ਦੀ ਪੂਰੀ Extortion ਜਾਂ ਉਗਰਾਹੀ ਦੀ ਜਿਹੜੀ ਕੋਸ਼ਿਸ਼ ਸੀ, ਇਸ ਨੂੰ ਸੱਤੇ ਨੌਸ਼ਹਿਰੇ ਦੇ ਇਸ਼ਾਰੇ ਉੱਤੇ ਅੰਜਾਮ ਨਹੀਂ ਸੀ ਦਵਾਇਆ ਜਾ ਰਿਹਾ, ਬਲਕਿ Gopi ਨੰਬੜਦਾਰ ਨਾਂ ਦੇ ਗੈਂਗਸਟਰ ਨੇ ਜੇਲ੍ਹ ਵਿੱਚੋਂ ਬੈਠ ਕੇ ਇਹਨਾਂ ਨੌਜਵਾਨਾਂ ਦੀ ਵਰਤੋਂ ਕਰਕੇ ਰੰਗਦਾਰੀ ਵਸੂਲਣ ਦੀ ਕੋਸ਼ਿਸ਼ ਕੀਤੀ ਸੀ ਤੇ ਇਸੇ ਪੂਰੀ ਕਵਾਇਦ ਦੇ ਵਿੱਚ ਇਹ ਘਟਨਾ ਹੋ ਗਈ, ਵਾਰਦਾਤ ਹੋ ਗਈ, ਜਿਸ ਵਿੱਚ ਸੁਖਵਿੰਦਰ ਨੋਨੀ ਮਾਰਿਆ ਜਾਂਦਾ ਹੈ।